ਸਮਰੱਥ ਸਤਿਗੁਰੂ ਕਿਰਪਾ ਕਰਦਾ, ਉਹਦੀ ਕਾਮਨਾ ਨੂੰ ਪੂਰਿਆਂ ਕਰ ਦਿੰਦਾ। ਕੋਈ ਨਾਮ ਦੀ ਦਾਤ ਮੰਗਦਾ, ਉਹਨੂੰ ਨਾਮ ਦੀ ਦਾਤ ਮਿਲਦੀ ਹੈ। ਕੋਈ ਸੰਸਾਰਿਕ ਵਸਤੂਆਂ ਮੰਗਦਾ, ਉਹਨੂੰ ਉਹ ਮਿਲ ਜਾਂਦੀਆਂ ਨੇ। ਕੋਈ ਸਰੀਰ ਦੀ ਤੰਦਰੁਸਤੀ ਮੰਗਦਾ, ਉਹਨੂੰ ਉਹ ਮਿਲ ਜਾਂਦੀ ਹੈ। ਜੋ ਮੰਗਦਾ ਗੁਰੂ ਤਰੁੱਠ ਕੇ ਦੇਈ ਜਾਂਦਾ ਹੈ। ਇਸੇ ਤਰ੍ਹਾਂ ਕਿਰਪਾ ਵਰਤਾਉਂਦੇ ਆ ਨਾ। ਦਿੱਲੀ ਦੀ ਧਰਤ ਦੇ ਉੱਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਕੌਤਕ ਕਿਰਪਾ ਭਰਿਆ ਕੀਤਾ। ਉਹ ਜਦੋਂ ਕੌਤਕ ਦਿੱਲੀ ਦੇ ਵਸਨੀਕਾਂ ਨੇ ਤੱਕਿਆ, ਹੈਰਾਨ ਰਹਿ ਗਏ। ਉਹ ਇਹ ਸੋਚਣ ਲਈ ਮਜਬੂਰ ਹੋ ਗਏ ਵੀ ਜਿਸ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਦੀਦਾਰ ਕੀਤਿਆਂ ਸਾਡੇ ਤਨ ਦਾ ਰੋਗ ਠੀਕ ਹੋ ਜਾਂਦਾ, ਸਾਡੇ ਤਨ ਦੀਆਂ ਬਿਮਾਰੀਆਂ ਨਾਸ ਹੋ ਜਾਂਦੀਆਂ ਨੇ, ਵੀ ਸਤਿਗੁਰੂ ਦੇ ਤਨ ਨੂੰ ਸ਼ੀਤਲਾ ਦੇ ਰੋਗ ਨੇ ਗਰਸਿਆ, ਪਰ ਮਹਾਰਾਜ ਕੋਈ ਧਿਆਨ ਹੀ ਨਹੀਂ ਦੇ ਰਹੇ। ਰਾਜਾ ਜੈ ਸਿੰਘ ਵੀ ਆਇਆ, ਉਹਨੇ ਵੀ ਬੇਨਤੀ ਕੀਤੀ, ਮਾਤਾ ਜੀ ਨੇ ਵੀ ਬੇਨਤੀ ਕੀਤੀ, ਮਸੰਦ ਗੁਰਬਖਸ਼ ਮੱਲ ਨੇ ਵੀ ਬੇਨਤੀ ਕੀਤੀ। ਮਹਾਰਾਜ ਸਾਰਿਆਂ ਨੂੰ ਧਰਵਾਸਾ ਦਿੰਦੇ ਰਹੇ, ਕਹਿੰਦੇ ਸਰੀਰ ਨਾਸਵੰਤ ਹੈ, ਚਲੇ ਜਾਣਾ। ਅਖੀਰ ਆਖਰੀ ਦਰਬਾਰ ਸਤਿਗੁਰੂ ਜੀ ਨੇ ਲਾਇਆ। ਸਾਰੀ ਦਿੱਲੀ ਦੀ ਸੰਗਤ ਪਹੁੰਚੀ ਹੈ ਜੀ। ਸਭਨਾਂ ਨੇ ਗੁਰੂ ਪਾਤਸ਼ਾਹ ਦੇ ਨੂਰਾਨੀ ਮੁਖ ਦੇ ਦਰਸ਼ਨ ਕੀਤੇ। ਕਈ ਸਿੱਖ ਇਹੋ ਜਿਹੇ ਨੇ ਜਿਹੜੇ ਬਲਿਹਾਰ ਜਾ ਰਹੇ ਨੇ, ਬਹੁਤੇ ਸਿੱਖ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਨਹੀਂ ਥੰਮਦੇ ਪਏ। ਸਾਰੇ ਜੁੜੇ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਕਿਰਪਾ ਭਰੇ ਬਚਨ ਆਖੇ, ਕਹਿੰਦੇ ਭਾਈ ਬਾਣੀ ਦੇ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅਨੁਸਾਰੀ ਜੀਵਨ ਜਿਉਂਗੇ, ਤੁਹਾਡਾ ਲੋਕ ਵੀ ਸਫਲ, ਪਰਲੋਕ ਵੀ ਸਫਲ। ਬਚਨ ਬਿਲਾਸ ਹੁੰਦੇ ਰਹੇ। ਸਾਰਾ ਦਿਨ ਸੰਗਤਾਂ ਨੇ ਗੁਰਦੇਵ ਪਾਤਸ਼ਾਹ ਜੀ ਦੇ ਦੀਦਾਰ ਕੀਤੇ। ਸ਼ਾਮ ਦੇ ਸਮੇਂ ਮਹਾਰਾਜ ਜੀਆਂ ਨੇ ਸੰਗਤ ਨੂੰ ਵਿਦਾਇਗੀ ਦਿੱਤੀ ਹੈ ਔਰ ਇੱਧਰ ਆਪਣੀਆਂ ਤਿਆਰੀਆਂ ਕਰ ਲਈਆਂ ਵੀ ਹੁਣ ਸੱਚਖੰਡ ਨੂੰ ਜਾਣਾ।